ਕੱਲ PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਸੱਚ ਧਮਾਕਾ ਹੋਇਆ। ਤੁਸੀਂ ਕਹਾਵਤ ਤਾਂ ਸੁਣੀ ਹੋਣੀ ਹੈ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆਵੇ ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ, ਪਰ ਜੇ ਸ਼ਾਮ ਦਾ ਭੁੱਲਿਆ ਸਵੇਰੇ ਘਰ ਵਾਪਸ ਆ ਜਾਵੇ ਤਾਂ ਉਹਨੂੰ ਕੀ ਕਹਿੰਦੇ ਨੇ, ਤੁਹਾਨੂੰ ਦਿਖਾ ਦੇਣਾ। ਪ੍ਰਿਥੀ ਜੀ 10-12 ਘੰਟੇ ਦੇ ਅੰਦਰ ਹੀ ਵਾਪਸ ਜਿਹੜੇ ਆ Congress ਪਾਰਟੀ ਵਿੱਚ ਆਏ ਆ। ਸਵਾਲ ਲਵਾਂਗੇ ਕਿ ਪਹਿਲਾਂ ਪ੍ਰੈਸ਼ਰ ਨਾਲ ਗਏ ਸੀ ਕਿ ਪ੍ਰੈਸ਼ਰ ਨਾਲ ਵਾਪਸ ਆ ਰਹੇ ਆ, ਇਹ ਸਵਾਲ ਲਵਾਂਗੇ, ਪਰ ਸੁਣ ਲੈਂਦੇ ਕੀ ਵਜ੍ਹਾ ਕੀ ਸੀ।
ਮੈਂ ਪ੍ਰਿਥਵੀ ਚੰਦ ਕਰਦੇ।
ਇੱਕ ਮੈਂ ਸਟਾਰਟ ਕਰੀਏ ਜੀ। ਸਭ ਤੋਂ ਪਹਿਲਾਂ ਤਾਂ ਮੇਰੇ ਪ੍ਰੈਸ ਵਾਲੇ ਵੀਰ ਜਿਹੜੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਏ, ਉਹਨਾਂ ਦਾ ਇੱਥੇ ਆਉਣ ਤੇ Congress ਪਾਰਟੀ ਦੀ ਸਾਰੀ ਟੀਮ ਸਵਾਗਤ ਕਰਦੀ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਕਹਿਣਾ। ਤੇ ਕੱਲ ਜੋ ਇੱਕ ਮਿਸਅੰਡਰਸਟੈਂਡਿੰਗ ਕਾਰਨ ਇੱਕ ਛੋਟੀ ਜਿਹੀ ਸਾਡੀ ਪਾਰਟੀ ਦੇ ਨਾਲ ਘਟਨਾ ਵਾਪਰੀ ਸੀ, ਸਾਡੇ ਸੀਨੀਅਰ ਲੀਡਰ ਸ਼੍ਰੀ ਪ੍ਰਿਥਵੀ ਚੰਦ ਜੀ, ਜਿਹੜੇ ਕੌਂਸਲਰ ਰਹੇ ਆ ਕਈ ਵਾਰ ਔਰ ਸਾਡੇ ਕਮੇਟੀ ਦੇ ਵਾਈਸ ਪ੍ਰਧਾਨ ਵੀ ਰਹੇ ਆ ਮੇਰੇ ਨਾਲ, ਕੱਲ ਕੁਝ ਮਿਸਅੰਡਰਸਟੈਂਡਿੰਗ ਕ੍ਰੀਏਟ ਕਰਕੇ BJP ਦੇ ਕੁਝ ਲੀਡਰਾਂ ਨੇ ਇਹਨਾਂ ਨੂੰ ਗੱਲ ਦੇ ਵਿੱਚ BJP ਦਾ ਜਿਹੜਾ ਉਹ ਪਵਾ ਕੇ ਇਹਨਾਂ ਨੂੰ BJP 'ਚ ਰਲਾਉਣ ਦਾ ਜੋ ਕੰਮ ਕੀਤਾ, ਉਹਦੇ ਸੰਬੰਧ ਵਿੱਚ ਇਹ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ। ਹੁਣ ਪ੍ਰਿਥਵੀ ਚੰਦ ਜੀ, ਮੈਂ ਕਹਿੰਦਾ ਜੇ ਆਪਣੇ ਮੂੰਹੋਂ ਦੱਸਣ ਕਿ ਕੱਲ ਕੀ ਹੋਇਆ ਤਾਂ ਜ਼ਿਆਦਾ ਵਧੀਆ ਹੋਏਗਾ।
ਪਹਿਲਾਂ ਤਾਂ ਸਾਡੇ ਪ੍ਰੈਸ ਵਾਲਿਆਂ ਦਾ, ਵੀਰਾਂ ਦਾ ਮੈਂ ਧੰਨਵਾਦ ਕਰਦਾ, ਛੋਟੇ ਜਿਹੇ ਸੱਦੇ ਤੇ ਸਾਡੇ ਕੋਲ ਆਏ। ਨੰਬਰ 2, ਮੈਂ ਵਾਰਡ ਨੰਬਰ 14 ਤੋਂ MC ਹਾਂ, ਤਿੰਨ ਵਾਰ ਜਿੱਤਿਆ ਆ, senior vice president municipal committee ਦਾ ਹਾਂ। ਕੱਲ੍ਹ ਮੈਨੂੰ ਨਾ ਸ਼ੂਗਰ ਦਾ ਪੇਸ਼ੈਂਟ ਹੋਣ ਕਰਕੇ ਬ੍ਰੇਨ 'ਤੇ ਖਮਨੀ ਕਿਹਾ ਹੋਇਆ ਅਤੇ ਕੁਛ ਬੰਦੇ ਲੈ ਗਏ ਮੈਨੂੰ ਮਤਲਬ ਪਨਾਮ, ਉੱਥੇ ਮੈਨੂੰ ਜੁਆਇਨ ਕਰਾਈ ਆ BJP ਦੀ। ਅਤੇ ਹੁਣ ਮੈਂ ਸੌਰੀ ਕਰਦਾ, ਉਹਨਾਂ ਤੋਂ ਵੀ ਮਾਫੀ ਮੰਗਦਾ ਅਤੇ ਮੁੜ ਕੇ ਨਹੀਂ ਇੱਦਾਂ ਹੁੰਦਾ ਜੀ। ਹੁਣ ਮੈਂ ਸੈੱਟ ਹਾਂ, ਠੀਕ।
ਮੈਂ ਥੋੜਾ ਜਿਹਾ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ
ਮੇਰੀ Congress ਪਾਰਟੀ ਆ, Congress ਪਾਰਟੀ ਨਾਲ ਰਹਿਣਾ, ਮੈਂ Congress ਪਾਰਟੀ ਮੰਨਦਾ।
ਆਓ ਜੀ, ਆਓ ਜੀ, ਇੱਧਰੋਂ ਵੀ ਪਾਓ। ਹਾਂਜੀ ਹਾਂਜੀ, ਆਓ ਜੀ। ਮੈਂ ਬਸ ਇੱਕ ਥੋੜੀ ਜਿਹੀ ਕਲੈਰਿਟੀ ਜਿਹੜੀ ਕਰਨੀ ਚਾਹੁੰਦਾ ਕਿ ਅੰਕਲ ਦੀ ਸਿਹਤ ਜਿਹੜੀ ਆ ਥੋੜੀ ਜਿਹੀ ਪਿਛਲੇ ਕੁਝ ਸਮੇਂ ਤੋਂ ਡਾਊਨ ਰਹੀ ਆ, ਹਸਪਤਾਲ ਵੀ ਦਾਖਲ ਰਹੇ ਆ ਤੇ ਕਦੀ ਸ਼ੂਗਰ ਵੱਧ ਜਾਂਦੀ, ਕਦੀ ਘਟ ਜਾਂਦੀ, ਥੋੜੀ ਜਿਹੀ ਹਾਰਟ ਦੀ ਪ੍ਰੋਬਲਮ ਆ ਗਈ ਸੀ। ਪਰ ਫਿਰ ਵੀ ਇਸ ਦੇ ਬਾਵਜੂਦ ਪਿਛਲੇ ਕੁਝ ਦਿਨਾਂ ਤੋਂ ਇਹ ਸਾਡੇ ਨਾਲ ਡੋਰ ਟੂ ਡੋਰ ਕੈਂਪੇਨ ਵੀ ਕਰ ਰਹੇ ਆ। ਹਾਲਾਂਕਿ ਆਪਾਂ ਇਹਨਾਂ ਨੂੰ ਕਹੀਦਾ ਤੁਸੀਂ ਘਰ ਬੈਠੋ, ਗਰਮੀ ਵੀ ਬਹੁਤ ਜ਼ਿਆਦਾ ਹੋਈ ਹੋਈ ਆ ਤੇ ਪਤਾ ਨਹੀਂ ਕੱਲ ਕੀ ਹੋਇਆ ਕਿ ਇੰਨਾ ਜੋ ਤੁਸੀਂ ਦੇਖਦੇ ਪਏ ਆ, ਜੋ ਸੈਂਟਰ ਦੇ ਵਿੱਚ BJP ਨੇ ਕੀਤਾ, ਉਸੇ ਤਹਿਤ ਇਹਨਾਂ ਦੇ ਜਿਹੜੇ ਇੱਥੇ ਲੋਕਲ ਲੀਡਰਸ਼ਿਪ ਆ, ਉਹਨਾਂ ਨੇ ਵੀ ਇਹੀ ਕਰ ਲਿਆ ਕਿ ਅਸੀਂ ਬਾਕੀ ਪਾਰਟੀਆਂ ਤੋਂ ਬੰਦਿਆਂ ਨੂੰ ਕਿਸੇ ਤਰ੍ਹਾਂ ਗੁੰਮਰਾਹ ਕਰ ਦਈਏ।
ਨਹੀਂ, ਕੋਈ ਪ੍ਰੈਸ਼ਰ ਪਾਇਆ ਗਿਆ ਇਹਨਾਂ ਦੇ ਉੱਤੇ ਜੀ?
ਨਹੀਂ, ਪ੍ਰੈਸ਼ਰ ਨਹੀਂ ਪਾਇਆ ਗਿਆ ਜੀ, ਗੁੰਮਰਾਹ ਕੀਤਾ ਗਿਆ। ਸੋ ਉਸੇ ਸੰਬੰਧ 'ਚ ਆਪਾਂ ਇਹ ਪ੍ਰੈਸ ਕਾਨਫਰੰਸ ਕੀਤੀ ਆ ਕਿ ਕੱਲ ਇਹ ਬਿਮਾਰ ਹੋਣ ਕਰਕੇ ਜ਼ਿਆਦਾ ਸੋਚ ਨਹੀਂ ਸਕੇ। ਕੱਲ ਫਿਰ ਇਹ ਉਹਨਾਂ ਨੂੰ ਮਿਲੇ ਆ। ਮੈਨੂੰ ਇਹਨਾਂ ਨੇ ਇਹ ਦੱਸਿਆ ਕਿ ਜਦੋਂ ਮੈਂ ਉਹਨਾਂ ਦੇ ਲੀਡਰਾਂ ਨੂੰ ਮਿਲਿਆ ਤਾਂ ਇਹਨਾਂ ਨੂੰ ਉਹਨਾਂ ਨੂੰ ਮਿਲ ਕੇ ਉਹਨਾਂ ਦੀ ਵਿਚਾਰਧਾਰਾ ਨਹੀਂ ਪਸੰਦ ਆਈ। ਅੰਕਲ, ਇਹ ਗੱਲ ਤੁਸੀਂ ਮੈਨੂੰ ਦੱਸੀ ਸੀ, ਇਹ ਵੀ ਦੱਸੋ ਜੀ।
ਪਰ ਤੁਸੀਂ ਕਹਿੰਦੇ ਨੇ ਸਿਹਤ ਖਰਾਬ ਸੀ, ਫਿਰ BJP ਵਾਲੇ ਟ੍ਰੀਟਮੈਂਟ ਕਰਾਉਣ ਲੱਗੇ, Congress ਵਾਲੇ
ਨਹੀਂ, ਟ੍ਰੀਟਮੈਂਟ ਕੋਈ ਨਹੀਂ ਕਰਾਈ।
ਕਰਾਉਣ ਲੈ ਕੇ ਗਏ ਜੀ। ਮੈਂ ਇਹ ਕਹਿੰਦਾ ਕਿ
ਐਕਚੁਅਲੀ ਸੂਰੀ ਸਾਹਿਬ ਜਦੋਂ ਨਾ
ਪਿਛਲੇ ਲੰਬੇ ਸਮਾਂ ਤੋਂ ਬਿਮਾਰ ਚੱਲਦੇ ਆ, ਇਹਨਾਂ ਨੂੰ ਇੱਕ
ਫਿਰ Congress ਪਾਰਟੀ ਵਰਕਰਾਂ ਦੀ ਟੇਕ ਕੇਅਰ ਨਹੀਂ ਕਰਦੀ?
ਨਹੀਂ ਕਰਦੀ ਹੈ, ਟੇਕ ਕੇਅਰ।
ਟੇਕ ਕੇਅਰ ਤਾਂ ਕਰਦੀ ਹੈ।
ਬਿਲਕੁਲ ਟੇਕ ਕੇਅਰ ਕਰਦੀ ਹੈ।
ਹਾਂਜੀ।
ਜਦੋਂ ਤੁਸੀਂ ਬੋਲੇ ਸੀ, ਤੁਸੀਂ ਇਹ ਗੱਲ ਕਹੀ ਸੀਗੀ ਕਿ ਮੈਂ ਵਿਸ਼ਾਲ ਸ਼ਰਮਾ ਜਾਂ ਜਿਹੜੇ ਇੱਕ ਹੋਰ ਲੀਡਰ ਦਾ ਤੁਸੀਂ ਨਾਮ ਲਿਆ ਸੀਗਾ, ਕਿ ਮੈਂ ਉਹਨਾਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ BJP ਸ਼ਾਮਲ ਹੋ ਰਿਹਾ।
ਹਾਂਜੀ, ਹਾਂਜੀ ਹਾਂਜੀ, ਜਦੋਂ ਬ੍ਰੇਨ ਨਹੀਂ ਸਹੀ ਤਾਂ ਮੈਂ ਕਹਿਣਾ ਸੀਗਾ ਕਿਆ ਕਰਨਾ।
ਠੀਕ ਹੈ ਜੀ।
ਹਾਂਜੀ, ਹੁਣ ਠੀਕ ਹੈ।
ਹੁਣ ਤੁਹਾਡੀ ਸਿਹਤ ਠੀਕ ਹੈ? ਬਿਲਕੁਲ?
ਹਾਂ, ਬਿਲਕੁਲ ਠੀਕ ਹੈ।
ਜੰਮੇ ਵੀ Congress ਤੇ ਮਰਨਗੇ ਵੀ Congress. ਸਵੇਰੇ ਮੇਰੇ ਨਾਲ ਗੱਲ ਕੀਤੀ ਇਹਨਾਂ ਨੇ।
ਨਹੀਂ, ਪੁੱਛ ਲਓ ਫਿਰ ਹੁਣ ਕੱਲ ਨੂੰ ਆਪ ਵਾਲੇ ਨਾ ਲੈ ਜਾਣ।
ਨਹੀਂ ਨਹੀਂ।
ਨਹੀਂ, ਨਹੀਂ।
ਇਹ ਤਾਂ ਚਲੋ
ਸੂਰੀ ਸਾਹਿਬ, ਤੁਸੀਂ ਤੁਹਾਡੇ ਦਰਸ਼ਨ ਕਿੱਦਾਂ ਹੋਣੇ?
Congress ਪਾਰਟੀ ਜੰਮੇ Congress ਪਾਰਟੀ।
ਇੱਕ ਮਿੰਟ ਭਾੜੀ, ਬੇਨਤੀ ਹੈ ਵੀ ਚਲੋ ਕਈ ਵਾਰ ਬੰਦੇ ਕੋ ਇਨਸਾਨ ਗਲਤੀਆਂ ਦਾ ਪੁਤਲਾ ਵਾ, ਗਲਤੀ ਹੋ ਜਾਂਦੀ ਆ। ਇਹ Congress ਪਾਰਟੀ ਦੇ ਵਿੱਚ ਪੂਰਾ ਮਾਨ ਸਤਿਕਾਰ ਆ। ਸੀਨੀਅਰ ਨਗਰ ਕੌਂਸਲ ਦੇ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ, ਮੌਜੂਦਾ ਕੌਂਸਲਰ ਆ, ਤਿੰਨ ਵਾਰ ਕੌਂਸਲਰ ਬਣੇ ਆ। ਪਾਰਟੀ ਹਰੇਕ ਭਾਈਚਾਰੇ, ਹਰੇਕ ਸਮਾਜ ਨੂੰ ਮਾਨ ਸਤਿਕਾਰ ਦਿੰਦੀ ਆ। ਚਲੋ ਕਈ ਵਾਰ ਬੰਦਾ ਮਿਸ ਅੰਡਰਸਟੈਂਡਿੰਗ ਹੋ ਜਾਂਦੀ, ਗਲਤੀ ਹੋ ਜਾਂਦੀ, ਇਨਸਾਨ ਗਲਤੀਆਂ ਦਾ ਪੁਤਲਾ। ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਆਏ ਉਹਨੂੰ ਭੁੱਲਿਆ ਨਹੀਂ ਕਹਿੰਦੇ ਆ। ਚਲੋ ਅੱਜ ਪਾਰਟੀ ਦੇ ਵਿੱਚ ਅੰਗਦ ਜੀ ਦੇ ਮਾਤਾ ਜੀ ਬੈਠੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਨੂੰ ਦੁਬਾਰਾ ਜੁਆਇਨ ਕੀਤਾ ਗਿਆ।
ਸਾਨੂੰ ਤਾਂ ਆਪ ਹੈਰਾਨੀ ਹੋ ਰਹੀ ਸੀ ਕਿਉਂਕਿ 2-3 ਦਿਨ ਪਹਿਲਾਂ ਤਾਂ ਇਹ ਮਤਲਬ ਇਹਨਾਂ ਦੇ ਮਹੱਲੇ 'ਚ ਪ੍ਰੋਗਰਾਮ ਜਿਹੜਾ ਇੱਕ ਦਿਨ ਪਹਿਲਾਂ ਹੀ ਹੋਇਆ।
ਡੋਰ ਟੂ ਡੋਰ
ਡੋਰ ਟੂ ਡੋਰ ਵੀ ਕਰਦੇ ਰਹੇ ਆ, ਪਰ ਇੱਕਦਮ ਜਦੋਂ ਸ਼ਾਮਲ ਹੋਣਾ।
ਜੋ ਜੀ, ਇਹ ਵਾਰਡ ਨੰਬਰ 14 ਤੋਂ ਮੌਜੂਦਾ ਕੌਂਸਲਰ ਆ, ਉਸ ਵਾਰਡ ਦੇ ਵਿੱਚ ਇਹ ਪੂਰੀ ਮਿਹਨਤ ਕੀਤੀ ਆ, ਅਸੀਂ ਇਹਦੇ ਨਾਲ ਆ।
ਜਿੱਦਾਂ ਤੁਸੀਂ ਕਿਹਾ ਵੀ ਮੇਰੀ ਤਬੀਅਤ ਖਰਾਬ ਰਹਿੰਦੀ ਆ, ਤੇ BJP ਵਾਲਿਆਂ ਨੂੰ ਕਿੱਦਾਂ ਪਤਾ ਲੱਗਿਆ ਕਿ ਸ਼ਾਮ ਨੂੰ ਤੁਹਾਡੀ ਤਬੀਅਤ ਖਰਾਬ ਹੋਣੀ ਆ ਤੇ ਉਦੋਂ ਹੀ ਤੁਹਾਡੇ ਕੋਲ ਪਹੁੰਚ ਗਏ ਔਰ ਲੈ ਗਏ?
ਹਾਂਜੀ, ਨਹੀਂ, ਇਹਦੇ ਬਾਰੇ ਮੈਂ ਕੋਈ ਨਹੀਂ ਕਹਿ ਸਕਦਾ ਜੀ।
ਹਾਂਜੀ।
ਕਿਆ ਜੀ?
ਤਬੀਅਤ ਕਹਿੰਦੇ ਰਾਤ ਕੱਲ ਨਹੀਂ ਖਰਾਬ ਹੋਈ, ਪਹਿਲਾਂ ਤੋਂ ਚੱਲਦੀ ਸੀ।
ਕੋਈ ਲਾਲਚ ਨਹੀਂ ਉਹ ਕਹਿੰਦੇ ਵੀ ਹੁਣ ਠੀਕ ਆ।
ਨਹੀਂ, ਕੋਈ ਇਲਾਜ ਨਹੀਂ ਦਿੱਤਾ।
ਅੱਛਾ ਪ੍ਰਿਥੀ ਜੀ, ਪ੍ਰੈਸ਼ਰ ਨਾਲ ਲੈ ਕੇ ਗਏ ਸੀ ਕਿ ਪ੍ਰੈਸ਼ਰ ਨਾਲ ਵਾਪਸ ਆਏ ਕਿ ਪ੍ਰੈਸ਼ਰ ਹੈ ਹੀ ਨਹੀਂ?
ਨਹੀਂ, ਪ੍ਰੈਸ਼ਰ ਤਾਂ ਨਹੀਂ ਖਾਈਦਾ।
ਨਾ ਪ੍ਰੈਸ਼ਰ ਨਾਲ ਲੈ ਕੇ ਗਏ, ਨਾ ਪ੍ਰੈਸ਼ਰ ਨਾ ਵਾਪਸ ਆਏ।
ਕਿਉਂਕਿ ਸਾਨੂੰ ਤਾਂ ਕਾਲਸ ਆ ਰਹੀਆਂ ਕਿ ਸਾਡਾ ਨਾਂ ਨਹੀਂ ਪਾਇਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਕਹਿ ਰਹੇ ਪ੍ਰੈਸ਼ਰ ਕੋਈ ਨਹੀਂ ਸੀਗਾ। ਹੁਣ ਇਹ ਪ੍ਰਧਾਨ ਜੀ ਕਹਿ ਕੇ ਆਏ ਨੇ ਵੀ ਜਿੱਦਾਂ BJP all over India level ਤੇ ਗੁੰਮਰਾਹ ਕਰਕੇ ਲੈ ਕੇ
ਗੁੰਮਰਾਹ ਕਰ ਰਹੀ ਹੈ,
ਮੈਨੂੰ ਆਨਸਰ ਦੇਣ ਲਈ।
ਤੇ ਹੁਣ ਤੁਸੀਂ ਕਹਿੰਦੇ ਪ੍ਰੈਸ਼ਰ ਕੋਈ ਨਹੀਂ ਸੀ।
ਮੈਂ ਪ੍ਰੈਸ਼ਰ ਦੀ ਗੱਲ ਕਰ ਨਹੀਂ ਕੀਤੀ, ਮੈਂ ਗੁੰਮਰਾਹ ਕਰਨ ਦੀ ਗੱਲ ਕੀਤੀ ਸੀ।
ਕਿੱਦਾਂ ਗੁੰਮਰਾਹ ਕੀਤਾ ਇਹਨਾਂ ਨੂੰ, ਮੈਂ ਪੁੱਛ ਰਿਹਾ।
ਮਾੜੇ ਹੋਰ ਡਿਟੇਲ ਦੇ ਦਿਓ।
ਹਾਂ, ਮੈਂ
ਗੁੰਮਰਾਹ ਐਕਚੁਅਲੀ ਨਾ ਉਹ ਕਹਿੰਦੇ ਵੀ BJP ਵਧੀਆ ਪਾਰਟੀ ਆ, ਇਹ ਹਰ ਤਰੀਕਾ ਹਰ ਬੰਦੇ ਨੂੰ ਮੰਨ ਲਓ ਨੌਕਰੀ ਦੇਊਗੀ, ਮੈਂ ਦੇਖਿਆ, ਮੈਂ ਅੰਦਰ ਜਾ ਕੇ ਇਹਨਾਂ ਦੀ ਆਪਸ ਵਿੱਚ ਹੀ ਮੈਂ ਜਿਹੜੇ ਉੱਥੇ ਸਟਾਫ ਆ।
ਮਤਲਬ ਫਿਰ ਗੱਲਬਾਤ ਹੋਈ ਨਾ ਤੁਹਾਡੀ?
ਹਾਂਜੀ।
ਜਿਹੜਾ ਇਹਨਾਂ ਦੇ ਲੀਡਰ ਸੀ, ਇਹਨਾਂ ਨੇ ਇਹ ਮੈਂ ਥੋੜਾ ਜਿਹਾ ਕਲੈਰਿਟੀ ਦੱਸਣਾ ਚਾਹੁੰਦਾ, ਥੋੜਾ ਜਿਹਾ ਇਹਨਾਂ ਦੀ ਜ਼ੁਬਾਨ ਵੀ ਅਟਕ ਜਾਂਦੀ ਆ। ਇਹਨਾਂ ਨੇ ਜੋ ਮੈਨੂੰ ਦੱਸਿਆ, ਉਹ ਇਹ ਕਹਿੰਦੇ ਕਿ ਜਦੋਂ ਕੱਲ ਇਹ ਸ਼ਾਮ ਨੂੰ ਜਦੋਂ ਜੁਆਇਨਿੰਗ ਤੋਂ ਬਾਅਦ ਇਹਨਾਂ ਦੀ ਟੀਮ ਮੈਂਬਰਾਂ ਨੂੰ, ਬਾਕੀਆਂ ਨੂੰ ਮਿਲੇ, ਉਹਨਾਂ ਦੀ ਵਿਚਾਰਧਾਰਾ ਸੁਣੀ, ਉਹ ਇਹਨਾਂ ਨੂੰ ਪਸੰਦ ਨਹੀਂ ਆਈ, ਉਸ ਸਦਕਾ ਇਹ ਵਾਪਸ ਆਪਣੀ ਪਾਰਟੀ ਦੇ ਵਿੱਚ ਜੁਆਇਨ ਕਰ ਰਹੇ ਆ।
ਪਰ ਸਾਨੂੰ ਤਾਂ ਹਾਲੇ ਤੱਕ ਕਾਲਸ ਆ ਰਹੀਆਂ ਕਿ ਮੈਂ ਜੁਆਇਨ ਕਰਾਇਆ, ਕੋਈ ਕਹਿੰਦਾ ਮੈਂ ਜੁਆਇਨ ਕਰਾਇਆ, ਸਾਡੀ ਹਫ਼ਤੇ ਤੋਂ ਗੱਲ ਚੱਲ ਰਹੀ ਸੀ, ਸਾਨੂੰ ਤਾਂ ਇੱਦਾਂ ਕਾਲਸ ਆ।
ਮੇਰੇ ਖਿਆਲ ਇਸ ਬਾਬਤ ਤਾਂ ਉਹੀ ਜ਼ਿਆਦਾ ਵਧੀਆ ਆਨਸਰ ਦੇ ਸਕਦੇ ਆ।
ਬੰਦਾ ਜੀ ਕੋਲ
ਇੱਕ ਮੈਮ ਵੀ ਕੁਝ ਕਹਿਣਾ ਚਾਹਣਗੇ।
ਪ੍ਰਿਥੀ ਚੰਦ ਜੀ ਬਾਰੇ ਮੈਂ ਇੱਕੋ ਗੱਲ ਕਵਾਂਗੀ, ਪਿਛਲੇ 30 ਸਾਲ ਤੋਂ ਮੈਂ ਇੱਥੇ ਰਹਿ ਰਹੀ ਹਾਂ। ਜਦੋਂ ਅੰਗਦ ਜੀ ਦੀ ਇਲੈਕਸ਼ਨ ਸੀਗੀ, ਇਹਨਾਂ ਦੀ ਵਾਈਫ ਕੈਂਸਰ ਦੀ ਪੇਸ਼ੈਂਟ ਸੀਗੀ ਔਰ ਘਰ ਦੇ ਵਿੱਚ ਉਹ ਲੰਮੇ ਪਏ ਸਨ ਔਰ ਇਹ ਮੇਰੇ ਨਾਲ ਡੋਰ ਟੂ ਡੋਰ ਕਰ ਰਹੇ ਸਨ ਔਰ ਮੈਨੂੰ ਪਿਆਸ ਲੱਗੀ ਤੇ ਮੈਂ ਕਿਹਾ ਮੈਂ ਪਾਣੀ ਪੀਣਾ, ਤੁਹਾਡੇ ਘਰ ਜਾਣਾ ਹੈ। Can you believe, ਜਦੋਂ ਮੈਂ ਇਹਨਾਂ ਦੇ ਘਰ 'ਚ ਗਈ ਹਾਂ ਤੇ ਮੈਂ ਸਿਚੁਏਸ਼ਨ ਕੀ ਦੇਖੀ, ਉਸ ਦਿਨ ਤੋਂ ਬਾਅਦ ਮੈਂ ਇਸ ਬੰਦੇ ਨੂੰ ਖਾਲੀ ਸਤਿ ਸ਼੍ਰੀ ਅਕਾਲ ਨਹੀਂ, ਮੈਂ ਇਸ ਬੰਦੇ ਨੂੰ ਸਲੂਟ ਕਰਦੀ ਹਾਂ, because ਜਿੰਨੀ ਇਹਨਾਂ ਦੇ ਵਿੱਚ ਵਫਾਦਾਰੀ ਔਰ ਲਾਇਲਟੀ ਹੈ। ਇਹਨਾਂ ਦੀ ਵਾਈਫ ਡੈਥ ਬੈੱਡ ਤੇ ਸੀ, ਘੰਡ ਉਹਨਾਂ ਦਾ ਵੱਜ ਰਿਹਾ ਸੀ ਔਰ ਬਿਲਕੁਲ she was about to leave ਕਿਸੇ ਟਾਈਮ ਵੀ। ਤੋ ਮੈਂ ਜਦੋਂ ਉਹਨਾਂ ਦੀ ਸਿਚੁਏਸ਼ਨ ਦੇਖੀ ਤੇ ਮੈਂ ਕਿਹਾ, ਪ੍ਰਿਥੀ ਜੀ, ਤੁਸੀਂ ਇਸ ਹਾਲਤ 'ਚ ਆਪਣੀ ਵਾਈਫ ਛੱਡੀ ਹੈ, ਮੈਨੂੰ ਦੱਸਿਆ ਕਿਉਂ ਨਹੀਂ, ਘਰ ਕਿਉਂ ਨਹੀਂ ਬੈਠੇ? ਕੋਈ ਗੱਲ ਨਹੀਂ, ਮੈਂ ਇਕੱਲੀ ਕਰ ਲੈਂਦੀ। ਕਹਿੰਦਾ, "Duty first, Congress party is my first passion ਤੇ ਮੈਂ ਆਪਣੀ ਪਾਰਟੀ ਦੇ ਲਈ ਜਾਨ ਵੀ ਦੇ ਸਕਦਾ।" ਸੋ ਇਹ ਉਹ ਇਨਸਾਨ ਹੈ, ਬਿਮਾਰ ਹੈ, ਲਾਚਾਰ ਹੈ, ਕਿਉਂਕਿ ਘਰ ਦੇ ਵਿੱਚ ਬੀਵੀ ਚਲੇ ਗਈ, ਮਜਬੂਰੀਆਂ ਹੋ ਜਾਂਦੀਆਂ, ਹੈਲਥ ਕੰਡੀਸ਼ਨਸ ਹੈ, ਸੋ ਬੰਦਾ ਨਰਵਸ ਵੀ ਹੋ ਜਾਂਦਾ ਔਰ ਕਈ ਵਾਰੀ ਕਿਸੇ ਦੇ ਪਿੱਛੇ ਲੱਗ ਕੇ ਕੋਈ ਗੱਲਾਂ 'ਚ ਕਨਵਿੰਸ ਵੀ ਹੋ ਸਕਦਾ, ਐਸੀ ਗੱਲ ਨਹੀਂ ਹੈ। ਪਰ ਜਦੋਂ ਦਾ ਮੋਮੈਂਟ ਹੀ ਰਿਅਲਾਈਜ਼ ਕਿ ਮੈਂ ਨਹੀਂ ਇਹ ਕੰਮ ਨਹੀਂ ਕਰਨਾ, ਐਂਡ he said ਕਿ ਮੈਂ ਵਾਪਸ ਜਾਣਾ। So we are very grateful to him.
ਸਵਾਲ ਸਰ ਜੀ ਤੁਹਾਡੇ ਤੋਂ, ਤੁਸੀਂ ਕਿਹਾ ਡੋਰ ਟੂ ਡੋਰ ਕਰ ਰਹੇ ਸੀਗੇ, ਤੁਹਾਡੇ ਇੱਕ ਹੋਰ ਸਾਥੀ ਹੈਪੀ ਭਾਟੀਆ ਜੀ, ਉਹ ਵੀ ਡੋਰ ਟੂ ਡੋਰ ਕਰ ਰਹੇ ਸੀ ਤੇ ਆਪਣੇ ਸਾਥੀਆਂ ਸਮੇਤ ਆਪ ਹੀ ਚਲੇ ਗਏ।
ਹਾਂਜੀ। ਹਾਂਜੀ ਹਾਂਜੀ
ਹੁਣ ਤਾਂ ਨਹੀਂ ਕੋਈ ਏਦਾਂ ਡਰ ਹੈਗਾ ਕੋਈ ਹੋਰ ਡੋਰ ਟੂ ਡੋਰ ਕਰਨ ਵਾਲਾ ਨਾ ਚਲੇ ਜਾਵੇ?
ਹਾਂਜੀ। ਮੈਂ ਤਾਂ ਪਰਮਾਤਮਾ ਅੱਗੇ ਹੀ ਹੱਥ ਜੋੜਦਾ ਕਿ ਸਾਡੀ ਟੀਮ ਜਿਹੜੀ ਆ ਇਕੱਠੀ ਆ ਤੇ ਹਮੇਸ਼ਾ ਇਕੱਠੀ ਹੀ ਰਵੇ, ਔਰ ਮੈਨੂੰ ਪੂਰੀ ਉਮੀਦ ਆ ਕਿ ਅਸੀਂ ਸਾਰੇ ਡਟ ਕੇ ਜਿਹੜਾ ਇਸ ਵੇਲੇ Congress ਪਾਰਟੀ ਨੂੰ ਸਾਨੂੰ ਮਜ਼ਬੂਤ ਕਰਨ ਦੀ ਲੋੜ ਆ ਔਰ ਸਾਡੀ ਟੀਮ ਪੂਰਾ ਮਜ਼ਬੂਤ ਕਰੂਗੀ। ਐਦਾਂ ਦਾ ਹੁਣ ਕੋਈ ਵੀ ਮਨ ਦੇ ਵਿੱਚ ਸਾਡੇ ਡਾਊਟ ਨਹੀਂ ਆ, ਕੋਈ ਖਦਸ਼ਾ ਨਹੀਂ।
ਅਸੀਂ ਤੇ ਚਾਹੁੰਦੇ ਉਹ ਵੀ ਵਾਪਸ ਆ ਜਾਣ।
ਤਾਂ ਜਿਵੇਂ ਤੁਸੀਂ ਗੁੰਮਰਾਹ ਕਰਨ ਦੀ ਗੱਲ ਕੀਤੀ, ਆਉਣ ਵਾਲੇ ਸਮੇਂ ਵਿੱਚ ਹੋਰ ਕਿਸੇ ਨੂੰ ਗੁੰਮਰਾਹ ਨਾ ਕੀਤਾ ਜਾਵੇ, ਉਹਦੇ ਵਾਸਤੇ ਕੀ ਕੀਤਾ ਜਾਊਗਾ ਜੀ?
ਉਹਦੇ ਵਾਸਤੇ ਅਸੀਂ ਆਪਣੀ ਜਿਹੜੀ ਪਾਰਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਅਹੁਦੇਦਾਰ ਸਾਹਿਬਾਨ ਆ, ਉਹਨਾਂ ਨਾਲ ਮੀਟਿੰਗ ਕਰਾਂਗੇ ਤੇ ਹਰ ਮੁੱਦਾ ਜਿਹੜਾ ਡੀਪਲੀ ਡਿਸਕਸ ਕਰਾਂਗੇ। Thank you.
Thank you.
ਨਹੀਂ, ਠੀਕ ਹੈ।